ਤੁਸੀਂ ਮੇਅਰ ਸਾਹਿਬ ਕੋਲ ਆਏ ਹੋ, ਕੀ ਮੁਸ਼ਕਲਾਂ ਸੀ, ਕੀ ਕਹਿਣਾ ਚਾਹੁੰਦੇ ਹੋ ਅੱਜ?
ਮੈਂ ਮੋਹਨ ਲਾਲ ਮਹਾਜਨ, ਵਾਈਸ ਪ੍ਰਧਾਨ, ਅੰਮ੍ਰਿਤਸਰ ਟੈਂਟ ਸ਼ੋਪਕੀਪਰ ਐਸੋਸੀਏਸ਼ਨ ਦੇ ਵਾਈਸ ਪ੍ਰਧਾਨ ਹੈ। ਅਸੀਂ ਆਉਣ ਦਾ ਸਾਡਾ ਇਹੋ ਹੀ ਮਕਸਦ ਹੈ ਕਿ ਜਿਹੜੀਆਂ ਸਾਡੀਆਂ ਕਾਰਪੋਰੇਸ਼ਨ ਦੀਆਂ ਇਹਨਾਂ ਦੀਆਂ ਦੁਕਾਨਾਂ ਨੇ, ਉਹਨਾਂ ਦੇ ਬੜੀ ਦੇਰ ਤੋਂ ਕਿਰਾਏ 'ਤੇ ਬੈਠੇ ਆ। ਕਿਰਾਇਆ ਇਹਨਾਂ ਨੇ ਕਿੰਨੇ ਪਰਸੈਂਟ, 900 ਤੇ ਕਿੰਨੇ ਪਰਸੈਂਟ ਵਧਾਉਣ ਦੀ ਕੋਸ਼ਿਸ਼ ਕਰਦੇ ਆ। ਅਸੀਂ ਇਹਨਾਂ ਨੂੰ ਇਹੋ ਕਿਹਾ ਕਿ ਸਾਡਾ ਜਿਹੜਾ ਪਿਛਲਾ ਕਿਰਾਇਆ ਵਾ, ਉਹ ਪੁਰਾਣੇ ਰੇਟਾਂ 'ਤੇ ਲੈ ਲਓ ਤੇ ਬਾਕੀ ਅੱਗੋਂ ਬਹਿ ਕੇ ਤੁਹਾਡਾ ਜੋ ਵੀ ਹਾਊਸ ਐਤਕੀ ਪਾਸ ਹੋ ਜਾਏਗਾ ਤੇ ਉਹਦੇ ਬਾਅਦ ਜੋ ਤੁਸੀਂ ਸਾਡਾ ਫੈਸਲਾ ਕਰਨਾ। ਇਹਨਾਂ ਦੀ ਸਭ ਤੋਂ ਬੜੇ 40, 50-50 ਸਾਲ ਦੇ ਇੱਥੇ, 60-60 ਸਾਲ ਦੇ ਬੈਠੇ ਆ, ਅਜੇ ਤੱਕ ਕਿਰਾਏ 'ਤੇ ਹੀ ਨੇ। ਤੇ ਆਉਣ ਵਾਲੀ ਪੀੜ੍ਹੀ, ਬੱਚਿਆਂ ਨੇ ਕੀ ਕਹਿਣਾ, "ਪਾਪਾ ਜੀ ਕੀ ਬਣਾਇਆ ਜੇ, ਪਾਪਾ ਜੀ ਕਿਰਾਏ 'ਤੇ ਹੀ ਜੇ।" ਤੇ ਅਸੀਂ ਤੇ ਇਹਨਾਂ ਅੱਗੇ ਇਹੋ ਰਿਕੁਐਸਟ ਕਰਨ ਵਾਸਤੇ ਆਏ ਆ। ਮੇਅਰ ਸਾਹਿਬ ਨੂੰ ਵੀ ਰਿਕੁਐਸਟ ਕੀਤੀ ਆ, ਆਪਣੀ ਫਾਈਲ ਵੀ ਦਿੱਤੀ ਆ, ਜਿਹੜੇ ਸਾਰੇ ਨਾਂ ਨੂੰ ਦਿੱਤੇ ਆ, ਤੇ ਉਹਨਾਂ ਨੇ ਵੀ ਇਹੋ ਸਾਨੂੰ ਹੌਸਲਾ ਭਰੋਸਾ ਦਿੱਤਾ ਕਿ ਕਹਿੰਦੇ ਅਸੀਂ ਆਪਣਾ, ਮੈਂ ਸਾਰਾ ਟੈਕਨੀਕਲੀ ਜੋ ਵੀ ਇਹਨਾਂ ਦਾ ਆਪਣੇ ਕਮਿਸ਼ਨ ਇਹਨਾਂ ਨਾਲ, ਆਪਣੇ ਸਟਾਫ ਨਾਲ ਬੈਠ ਕੇ ਜਿਹੜੀ ਵੀ ਕੋਈ ਗੱਲ ਹੋਏਗੀ, ਮੈਂ ਤੁਹਾਨੂੰ ਅਗਲੀ ਮੀਟਿੰਗ ਦੇ ਵਿੱਚ ਨਾਲ ਸੱਦਾਂਗਾ। ਸਾਨੂੰ ਇੰਨਾ ਹੀ ਬੜੀ ਸੁਝਾਅ ਦਿੱਤਾ ਉਹਨਾਂ ਨੇ, ਬੜੀ ਖੁਸ਼ੀ ਹੋਈ ਆ ਮਿਲ ਕੇ। ਤੇ ਇੰਨੇ 'ਚ ਹੀ ਅਸੀਂ ਸਾਰੇ ਸਾਡੇ ਜਿੰਨੇ ਵੀ ਸਾਡੇ ਮੈਂਬਰ ਆਏ ਆ, ਉਹ ਅਸੀਂ ਇਸ ਕਰਕੇ ਇਹੋ ਹੀ ਬਾਰ-ਬਾਰ ਰਿਕੁਐਸਟ ਕਰਦੇ ਆਏ। ਜਿੰਨੇ ਵੀ ਮੇਅਰ ਪਹਿਲਾਂ ਵੀ ਸੀਗੇ, ਜੇ ਹਾਊਸ ਹੀ ਨਹੀਂ ਬੈਠਾ ਤੇ ਗੱਲ ਕਿਹਨਾਂ ਸੁਣਨੀ ਸੀ ਸਾਡੀ? ਕਮਿਸ਼ਨਰ ਸਾਹਿਬ ਦੇ ਵੀ, ਮੰਤਰੀਆਂ ਤੱਕ ਵੀ ਗਏ ਆ। ਹੁਣ ਸਾਡੇ ਨਾਲ ਐਮਐਲਏ ਨੇ ਆਪਣੇ ਛੇਹਰਟੇ ਵਾਲੇ, ਹੋਰ ਵੀ ਜਸਵੀਰ ਜੀ ਤੇ ਭੱਟੀ ਸਾਹਿਬ ਨੇ, ਰਵਿੰਦਰ ਭੱਟੀ ਜੀ, ਬਾਕੀ ਪ੍ਰਧਾਨ ਸਾਹਿਬ ਨਾਲ ਨੇ ਗਾਂਧੀ ਜੀ, ਆਪਣੇ ਰਵਿੰਦਰ ਜੀ, ਰਾਰਾ ਕੁਮਾਰ ਜੀ, ਰਾਜੂ ਜੀ, ਸਾਰੇ ਹੀ। ਇੰਨਾ ਹੀ ਸਾਡਾ ਸ਼ੁਕਰ ਹੈ ਮਹਾਰਾਜ ਦਾ ਜੇ ਸਾਨੂੰ ਇਹਨਾਂ ਨੇ ਜਿਹੜਾ ਟਾਈਮ ਦਿੱਤਾ, ਮਿਲ ਕੇ ਗੱਲਬਾਤ ਸੁਣੀ ਆ, ਇੰਨੀ ਸੀ ਸਾਨੂੰ। ਜੈ।
ਕੀ ਕਹਿਣਾ ਚਾਹੋਗੇ?
ਮੇਰਾ ਨਾਂ ਤੇਜਿੰਦਰ ਸਿੰਘ ਹੈ ਜੀ। ਮੈਂ ਇਹ ਅੰਮ੍ਰਿਤਸਰ ਟੈਂਟ ਸ਼ੋਪਕੀਪਰ ਐਸੋਸੀਏਸ਼ਨ ਦਾ ਲੀਗਲ ਐਡਵਾਈਜ਼ਰ ਹਾਂ ਜੀ। ਅੱਜ ਅਸੀਂ ਮੇਅਰ ਸਾਹਿਬ ਕੋਲ ਟਾਈਮ ਲਿਆ ਸੀ ਜੀ। ਸਾਡੀ ਇੱਕ ਦੁਕਾਨਾਂ ਦੀ ਮੁਸ਼ਕਲ ਆ ਰਹੀ ਹੈ ਕਿ ਵੀ ਇਹਨਾਂ ਨੇ ਇੱਕ ਤੇ ਸਾਡੇ ਕਿਰਾਏ ਜਿਹੜੇ 900-900% ਵਧਾਏ ਹੋਏ ਆ। ਅਸੀਂ ਇਹਨਾਂ ਨੂੰ ਰਿਕੁਐਸਟ ਕਰਨ ਆਏ ਸੀ ਵੀ ਸਾਡੇ ਕੋਲ ਪੁਰਾਣੇ ਰੇਟਾਂ ਦੇ ਕਿਰਾਏ ਲੈ ਲਏ ਜਾਣ ਤੇ ਉਸ ਤੋਂ ਬਾਅਦ ਜੋ ਵੀ ਹਾਊਸ ਫੈਸਲਾ ਕਰੇਗਾ ਸਾਡੇ ਕਿਰਾਏ ਵਧਾਉਣ ਬਾਰੇ, ਅਸੀਂ ਉਹਦੇ ਲਈ ਸਹਿਮਤ ਹੋਵਾਂਗੇ।
ਸਰ, ਪਹਿਲੇ ਕਿਰਾਏ ਕਿੰਨੇ ਕੁ ਸੀ ਇਹਦੇ?
ਸਰ, ਅੱਗੇ ਨਾਲੋਂ ਇਹਨਾਂ ਨੇ ਸਿੱਧਾ ਹੀ ਸਾਨੂੰ, ਮਤਲਬ ਜਿਸ ਬੰਦੇ ਦਾ ਵੀ ਕਿਰਾਇਆ 1000 ਰੁਪਏ ਸੀ, ਸਿੱਧਾ 9000 ਰੁਪਏ ਕਰਤਾ ਜੀ ਇਹਨਾਂ ਨੇ। ਤੇ ਉਹ ਜਿਹੜਾ ਆਮ ਆਦਮੀ, ਜਿਹੜਾ ਵੀ ਜਿਹਦਾ ਛੋਟਾ ਕਾਰੀਗਰ, ਕੋਈ ਵੀ ਦੇਣ ਯੋਗ ਨਹੀਂ ਹੈਗਾ ਜੀ। ਨਾ ਹੀ 900% ਕਿਰਾਇਆ ਕੋਈ ਜਾਇਜ਼ ਹੈਗਾ ਜੀ ਕਿਸੇ ਤਰ੍ਹਾਂ ਵੀ ਵਧਾਉਣਾ।
ਤੇ ਇਹ ਵੀ ਗੱਲ ਹੋਏਗੀ ਕਿ ਮੇਅਰ ਸਾਹਿਬ ਨੂੰ ਕਿ ਜਿਹੜੀ ਸਾਡੇ ਕਿਰਾਏ ਦੀ ਦੁਕਾਨਾਂ, ਉਹ ਸਾਨੂੰ ਮੁੱਲ ਦਿੱਤੇ।
ਹਾਂਜੀ, ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਇੱਕ ਪ੍ਰਪੋਜ਼ਲ ਦਿੱਤੀ ਹੈ ਕਿ ਵੀ ਇਹ ਕਿਰਾਇਆ ਜਿਹੜੀਆਂ ਦੁਕਾਨਾਂ ਵਾ, ਤੁਸੀਂ ਸਾਨੂੰ ਮੁੱਲ ਦਿਓ। ਇਹਦੇ ਨਾਲ ਇੱਕ ਤੇ ਕਾਰਪੋਰੇਸ਼ਨ ਨੂੰ ਬਹੁਤ ਜ਼ਿਆਦਾ ਵੱਡੀ ਰਕਮ ਮਿਲੇਗੀ, ਉਸ ਤੋਂ ਬਾਅਦ ਉਹਨਾਂ ਨੂੰ ਪ੍ਰਾਪਰਟੀ ਟੈਕਸ ਮਿਲੇਗਾ, ਇੱਕ ਸ਼ਹਿਰ ਦੀ ਨੁਹਾਰ ਬਦਲੇਗੀ, ਇੱਕ ਜਿਹੜਾ ਸ਼ਹਿਰ ਦੇ ਆਲੇ ਦੁਆਲੇ ਜੇ ਚੰਗੀਆਂ ਦੁਕਾਨਾਂ ਬਣਨਗੀਆਂ, ਲੋਕਾਂ ਨੂੰ ਰੁਜ਼ਗਾਰ ਮਿਲੇਗਾ, ਉਸਾਰੀ ਮਿਲੇਗੀ। ਇਸ ਨਾਲ ਮਤਲਬ ਨਾ ਸਿਰਫ ਕਾਰਪੋਰੇਸ਼ਨ ਨੂੰ ਫਾਇਦਾ, ਸਾਨੂੰ ਲੋਕਾਂ ਨੂੰ ਵੀ ਫਾਇਦਾ ਤੇ ਹਰ ਬੰਦੇ ਨੂੰ ਹੀ ਫਾਇਦਾ ਹੈ। ਜੇ ਮੇਅਰ ਸਾਹਿਬ ਨੇ ਸਾਨੂੰ ਕਿਹਾ ਵਾ ਵੀ ਅਸੀਂ ਸੀਰੀਅਸਲੀ ਇਸ ਮੁੱਦੇ ਬਾਰੇ ਸੋਚਾਂਗੇ ਤੇ ਦੁਬਾਰਾ ਬਹੁਤ ਜਲਦੀ ਮੀਟਿੰਗ ਬੁਲਾ ਕੇ ਇਹਦਾ ਫੈਸਲਾ ਲੈ ਲਾਂਗੇ।
ਆਸ਼ਵਾਸਨ ਦਵਾਇਆ ਗਿਆ ਤੁਹਾਨੂੰ?
ਹਾਂਜੀ, ਪੂਰਾ ਵਾਅਦਾ ਉਹਨਾਂ ਨੇ ਜੀ ਆਪਣੇ ਵੱਲੋਂ ਪੂਰਾ ਯਕੀਨ ਕਰਾਇਆ ਕਿ ਮੈਂ ਇਹ ਕੰਮ ਕਰਾਂਗਾ ਜੀ।
ਕੀ ਕਹਿਣਾ ਚਾਹੋਗੇ, ਅੱਜ ਮੇਅਰ ਹਾਊਸ ਆਏ ਹੋ?
ਮੈਂ ਰਜੇਸ਼ ਕੁਮਾਰ ਗਾਂਧੀ, ਮੈਂ ਆਪਣਾ ਅੰਮ੍ਰਿਤਸਰ ਟੈਂਟ ਸ਼ੋਪਕੀਪਰ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਹਾਂ। ਅੱਜ ਸਭ ਤੋਂ ਪਹਿਲੇ ਮੈਂ ਤੁਹਾਡਾ ਧੰਨਵਾਦ ਕਰਾਂਗਾ ਜਿਹੜਾ ਮੀਡੀਆ ਜਿਹੜੀ ਸਾਡੀ ਆਵਾਜ਼ ਗਾਂਹ ਤੱਕ ਪਹੁੰਚਾਏਗਾ ਜੀ। ਠੀਕ ਹੈ ਜੀ। ਅੱਜ ਸਾਨੂੰ ਅਰਵਿੰਦਰ ਭੱਟੀ, ਡਾਕਟਰ ਜਸਵੀਰ ਐਮਐਲਏ ਸਾਹਿਬ ਨੇ ਮੇਅਰ ਸਾਹਿਬ ਨਾਲ ਟਾਈਮ ਲੈ ਕੇ ਦਿੱਤਾ ਸੀ, ਸਾਨੂੰ ਅੱਜ ਮੀਟਿੰਗ ਵੀ ਕਰਾਈ ਹੈ। ਜਿਹੜੀ ਮੇਅਰ ਸਾਹਿਬ ਨੇ ਆਸ਼ਵਾਸਨ ਦਿੱਤਾ ਵੀ ਜਿਹੜਾ ਤੁਹਾਡਾ ਕਿਰਾਇਆ ਹੈਗਾ, ਮੈਂ ਪਹਿਲੇ ਰੇਟ 'ਤੇ ਤੁਹਾਡਾ ਕਿਰਾਇਆ ਮੈਂ ਉਹੀ 31 ਮਾਰਚ ਤੋਂ ਪਹਿਲੇ ਤੁਹਾਡਾ ਮੈਂ ਪਹਿਲਾ ਰੇਟ ਕਿਰਾਇਆ ਤੁਹਾਡਾ ਦਵਾ ਦਾਂਗਾ। ਅਸੀਂ ਮੇਅਰ ਸਾਹਿਬ ਨੂੰ ਦੱਸਿਆ ਵੀ ਜਿਹੜਾ ਸਾਡਾ 900% ਕਿਰਾਇਆ ਵਧਿਆ ਹੈ, ਵਧਾਇਆ ਜਿਹੜਾ, ਇਹ ਕਿਧਰੇ ਨਹੀਂ ਅੰਮ੍ਰਿਤਸਰ ਦੀ ਨੋਟੀਫਿਕੇਸ਼ਨ ਕੱਢੇ, ਨਾ ਜਲੰਧਰ, ਨਾ ਲੁਧਿਆਣਾ, ਨਾ ਪੱਟੀ, ਨਾ ਤਰਨਤਾਰਨ, ਕਿਧਰੇ ਨਹੀਂ ਗਏ। ਸਾਡੇ ਕੋਲ ਜਲੰਧਰ ਲੁਧਿਆਣੇ ਦੀ ਰਸੀਦਾਂ ਵੀ ਹੈਗੀਆਂ, ਉਹ ਪੁਰਾਣੇ ਰੇਟ 'ਤੇ ਅਸੀਂ ਇਹਨਾਂ ਕੋਲ ਲੈ ਕੇ ਵੀ ਆਏ ਹਾਂ। ਉਹ ਜਲੰਧਰ ਲੁਧਿਆਣਾ ਸਾਰੇ ਸਾਡੇ ਨਾਲ, ਪਟਿਆਲਾ ਪੱਟੀ ਜੋ ਵੀ ਹੈ। ਇਹ ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਕਿਰਾਇਆ ਹੈਗਾ ਨਾ ਜਿਹੜਾ, ਇਹ 900% ਦਾ ਵਧਾਇਆ, ਜਿਹੜਾ ਕਿਰਾਇਆ ਪਹਿਲਾਂ ਹੈਗਾ ਉਹੀ ਰਹਿਣ ਦਿੱਤਾ ਜਾਵੇ। ਜੇ ਇਹਨਾਂ ਨੇ ਇਹਨੂੰ ਪੰਜਾਬ ਨੂੰ ਮਾਡਲ ਬਣਾਉਣਾ ਆ ਤੇ ਮਾਡਲ ਤਾਂ ਹੀ ਬਣਨਾ ਹੈ ਜੇ ਇਹਨਾਂ ਦਾ ਕਿਰਾਇਆ ਉਹੀ ਨਾ ਤੇ ਜਾਂ ਦੁਕਾਨਾਂ ਨਾਲ ਮੁੱਲ ਦਿੱਤੀਆਂ ਜਾਣ ਤੇ ਤਿੰਨ ਢਾਈ ਢਾਈ ਮੰਜ਼ਿਲਾਂ ਜਿਹੜੀਆਂ ਨੇ ਪਾਸ ਕਰਕੇ ਉਹਨਾਂ ਬਣਾਈਆਂ ਜਾਣ ਤੇ ਜਿਹੜੇ ਕੰਮ ਕਰ ਸਕਣ, ਕਿਉਂਕਿ ਦੁਕਾਨਾਂ ਨੇ ਨਾ ਆਪਣੇ ਨਾਲ ਹੈਗੀਆਂ, ਕੋਈ GST number ਵੀ ਨਹੀਂ ਮਿਲਦਾ ਉਹਨਾਂ ਨੂੰ, ਨਾ ਕਾਰੋਬਾਰ ਕਰ ਸਕਦੇ ਆ। ਤੇ ਮੈਂ ਸਰਕਾਰ ਅੱਗੇ ਬੇਨਤੀ ਕਰਾਂਗਾ ਜੀ, ਜਿਹੜੀ ਸਾਡੀ ਫਰਿਆਦ ਹੈਗੀ ਹੈ ਇਹ ਸੁਣਵਾਈ ਕੀਤੀ ਜਾਵੇ ਤੇ ਮੇਅਰ ਸਾਹਿਬ ਨੂੰ ਮੈਂ ਕਹਾਂਗਾ ਜੀ ਇਹ ਜਿਹੜਾ ਹੈਗਾ ਮਸਲਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ।
ਅਗਰ ਇਹ ਦੁਕਾਨਾਂ ਤੁਹਾਨੂੰ ਮੁੱਲ ਮਿਲ ਜਾਂਦਾ ਫਿਰ?
ਜੇ ਮੁੱਲ ਮਿਲ ਜਾਣਗੀਆਂ, ਅਸੀਂ ਸਰਕਾਰ ਦੇ ਧੰਨਵਾਦੀ ਹੋਵਾਂਗੇ ਤੇ ਸਰਕਾਰ ਦੇ ਗੁਣ ਗਾਉਂਦੇ ਰਵਾਂਗੇ ਤੇ ਸਰਕਾਰ ਦੇ ਨਾਲ ਹੀ ਰਵਾਂਗੇ।
ਅੱਜ ਸਨਮਾਨਿਤ ਵੀ ਕੀਤਾ ਗਿਆ ਮੇਅਰ ਸਾਹਿਬ ਨੂੰ।
ਮੇਅਰ ਸਾਹਿਬ ਨੂੰ ਸਨਮਾਨਿਤ ਕੀਤਾ ਗਿਆ ਵੀ ਇਸ ਕਰਕੇ ਵੀ ਚਲੋ ਆਮ ਪਾਰਟੀ ਦਾ ਮੇਅਰ ਬਣਿਆ ਆ ਤੇ ਆਮ ਪਾਰਟੀ ਅਸੀਂ ਆਮ ਸਮਝੋ ਕਿ ਪਬਲਿਕ ਆਮ ਆਏ, ਸਾਡੀ ਸੁਣਵਾਈ ਕੀਤੀ ਜਾਵੇ, ਕਿਉਂਕਿ ਸਾਲ ਹੋ ਗਿਆ ਸਾਨੂੰ ਅਸੀਂ ਇਹਨਾਂ ਕੋਲ ਕਹਿੰਦੇ ਜੀ ਮੇਅਰ ਬਣੇਗਾ ਜੀ, ਫਿਰ ਅਸੀਂ ਮੇਅਰ ਬਣ ਗਏ ਜੀ। ਹੁਣ ਅਸੀਂ ਮੇਅਰ ਸਾਹਿਬ ਨੂੰ ਅਸੀਂ ਆਪਣਾ ਇਹ ਰਿਮਾਂਡਰ ਦੇ ਕੇ ਆਏ ਜੀ ਉਹਨਾਂ ਨੂੰ, ਇਹ ਸਾਡਾ ਮਸਲਾ ਹੈ, ਇਹ ਗੱਲ ਹੈ ਬਾਤ ਹੈ। ਤੇ ਮੇਅਰ ਸਾਹਿਬ ਨੇ ਆਸ਼ਵਾਸਨ ਦਿੱਤਾ ਜੀ ਤੁਹਾਡਾ 31 ਮਾਰਚ ਤੋਂ ਪਹਿਲੇ ਪਹਿਲੇ ਇਹ ਤੁਹਾਡਾ ਮਸਲਾ ਹੱਲ ਕੀਤਾ ਜਾਏਗਾ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।